ਬਾਅਦ ਮੇਰੇ ਨਾਲ ਲੜੀ ਜਾਊਗੀ ਇਹ, ਤੂੰ ਵਗ ਗਿਆ ਬਾਅਦ ਮੇਰੇ ਨਾਲ ਲੜਦੀ ਹੈ ਇਹ। ਦੁੱਧ ਪੀ ਲੈ ਸਾਰਾ, ਦੁੱਧ ਸਾਰਾ ਪੀ ਲੈ, ਦੋਹਾਂ ਨੱਬੇ ਨਾਲ
ਚਲੋ। ਹੂੰ, ਚਲੋ ਭੱਜ ਲਓ।
ਓ ਭਾਈ, ਜਦ ਮੈਂ ਮੰਗੇ ਮਾਮੂ ਦਾ ਨਹੀਂ। ਮੈਂ ਮੰਗੇ ਮਾਮੂ ਜੀ। ਵਿਆਹ ਵਾਲਾ ਮੁੰਡਾ ਹੋ ਰਿਹਾ ਬਿਮਾਰ ਸਾਡਾ ਥੋੜਾ ਜਿਹਾ।
ਅੱਛਾ, ਥੋੜਾ ਜਿਹਾ।
ਬੁਖਾਰ ਚੜ
ਕਿਵੇਂ ਆ? ਬੁਖਾਰ ਹੋ ਗਿਆ ਤੀ ਰਾਤ? ਕੱਲਾ ਗਲਾ ਹੀ ਖਰਾਬ ਆ। ਚੱਲ ਕੋਈ ਨਾ, ਚੱਲ ਠੀਕ ਆ।
ਉਹ ਤਾਂ ਚੁੱਲ੍ਹੇ ਕੋਲ ਹੀ ਬੈਠੀ, ਉਹ ਤਾਂ ਬਾਰਾਂ ਇੱਕ ਵਜੇ ਤੱਕ ਉੱਥੇ ਰਹੂਗੀ।
ਕਿਹੜਾ? ਚਲੋ ਠੀਕ ਆ, ਚੰਗਾ ਡੈਡੀ।
ਚੰਗਾ ਜੀ।
ਆਓ, ਚੱਲ ਚੰਗਾ, ਦਵਾਈ ਦਵਾਈ ਲੈ ਲਈ।
ਚੰਗਾ ਚੱਲ। ਕੋਈ ਨਾ ਦੇ ਦੇ ਭੂਆ ਨੂੰ।
ਹਾਂ,
ਦੇਣਾ ਤੁਸੀਂ ਦੇਣਾ
ਭੂਆ ਤਾਂ ਭੂਆ ਤਾਂ ਉੱਧਰ ਫਿਰੀ ਜਾਂਦੀ।
ਬਣਦਾ ਤੇ ਕੰਮ।
ਭੂਆ ਦਾ ਬਸ ਵਿਚਾਰੀ ਆਪਦੇ ਫਿਰੀ ਜਾਂਦੀ ਆ, ਚੁੱਲ੍ਹੇ ਦੀ ਆ ਬਣੀ।
ਉਹ ਤਾਂ ਚੁੱਲ੍ਹਾ ਹੀ ਕਹਿ ਰਹੀ ਆ, ਕਹਿੰਦੀ ਮੈਂ ਤਾਂ ਚੁੱਲ੍ਹਾ ਸਾਂਭੂ, ਬਾਕੀ ਆਦਾ ਤੁਸੀਂ ਸਾਂਭੀ ਜਾਇਓ।
ਉਹ ਨਾਲ ਫੁੱਫੜ ਆ ਜਾਂਦਾ ਫਿਰ।
ਉੱਪਰ ਤਾਂ ਆਊਗੀ ਇਹ ਫਿਰ, ਜਦੋਂ ਹੁਣ ਵਿਆਹ ਹੈ ਸੋਨੇ ਉੱਪਰ ਕੀ ਹੁਣ ਨਹੀਂ ਆਊਗਾ। ਚਲੋ ਜੀ, ਸਤਿ ਸ਼੍ਰੀ ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਚੱਲੇ ਹਾਂ ਜੀ ਚਿੱਠੀਆਂ ਵੰਡਣ। ਮੈਂ ਜਾ ਰਹੀ ਹਾਂ ਮਤਲਬ ਆਪਦੇ ਸਹੁਰੇ ਉੱਭਿਆ, ਤੇ ਗੁਰਪ੍ਰੀਤ ਸਿੰਘ ਜਾਊਗਾ ਚਿੱਠੀਆਂ ਵੰਡਣ, ਮੰਮੀ ਆਪਦੇ ਪੇਕੇ ਭੇਲੀ ਦੇਣ ਜਾਊਗੀ। ਵੀ ਚਲੋ ਅੱਜ ਇਹ ਸਾਰੇ ਕੰਮ ਕੱਢ ਆਵਾਂਗੇ, ਨਾਲੇ ਮੈਨੂੰ ਛੱਡ ਆਉਣਗੇ, ਨਾਲੇ ਇਹ ਉੱਭਿਆ ਜਾ ਆਉਣਗੇ, ਕਾਰਡ ਦੇ ਆਉਣਗੇ ਭੂਆ ਜੀ ਕੋਲੇ, ਮਾਮਾ ਜੀ ਦੀਆਂ ਬੇਟੀਆਂ ਕੋਲੇ, ਨਾਨਕੇ। ਤੇ ਅਸੀਂ ਫਿਰ ਅੱਜ ਸਾਰੇ ਕਿਤੇ ਗੇੜਾ ਕੱਢ ਜਾਂਗੇ। ਜਸਨੀਜ ਬਾਗੀ ਸਵੇਰੇ ਸਕੂਲ, ਉਹ ਸਕੂਲ ਤੋਂ ਹੀ ਉੱਭਿਆ ਆ ਜੂਗੀ, ਉਹਨੂੰ ਕਹਿ ਤਾ, ਕਿਉਂਕਿ ਆਇਆ ਵੀ ਫਿਰ ਰੋਜ਼-ਰੋਜ਼ ਆਇਆ ਜਾਇਆ ਨਹੀਂ ਜਾਂਦਾ ਹੈਗਾ, ਇੱਕੋ ਗੇੜੇ ਦੇ ਵਿੱਚ ਸਾਰੇ ਕੰਮ ਹੋ ਜਾਣਾ ਤਾਂ ਵਧੀਆ ਰਹਿੰਦਾ ਹਨਾ, ਨਾਲੇ ਟਾਈਮ ਦੀ ਬਚਤ ਹੋ ਜਾਂਦੀ ਆ। ਤੇ ਸਾਰੀਆਂ ਰਿਸ਼ਤੇਦਾਰੀਆਂ ਸਾਡੀਆਂ ਇੱਧਰ ਹੀ ਆ ਜਾਂਦੀਆਂ ਨੇ ਇੱਕ ਸਾਈਡ ਤੇ। ਹੁਣ ਇੱਧਰ ਇੱਕ ਸਾਈਡ ਤੇ ਇਹ ਆ ਕੇ ਸਾਰਾ ਕੰਮ ਨਿਬੇੜ ਜੂਗਾ, ਕਿਉਂਕਿ ਇਹਨੂੰ ਵੀ ਵਿਚਾਰੇ ਨੂੰ ਔਖਾ, ਡਿਊਟੀ ਕਰਕੇ ਛੁੱਟੀ ਨਹੀਂ ਮਿਲਦੀ ਰੋਜ਼-ਰੋਜ਼।
ਅੱਜ ਚੱਲ ਸਾਡੇ ਸਾਰੇ ਕੰਮ ਹੋ ਜਾਣਗੇ ਤੇ ਹਰਪ੍ਰੀਤ ਸਾਂਭੂਗੀ ਘਰ, ਉਹਨੂੰ ਘਰ ਸੰਭਾਇਆ ਏ ਅਸੀਂ, ਉਹ ਉੱਥੇ ਸਾਰਾ ਆਪਦਾ ਕੰਮ ਧੰਦਾ ਚੱਲ ਦੇਖ ਲੂਗੀ। ਤੇ ਹੁਣ ਸਭ ਤੋਂ ਪਹਿਲਾਂ ਅਸੀਂ ਜਾਵਾਂਗੇ ਸਾਡੇ ਨਾਨਕੇ, ਤੇ ਅੱਜ ਤੁਹਾਨੂੰ ਮੇਰੇ ਨਾਨਕਿਆਂ ਦਾ ਪਿੰਡ ਦਿਖਾਉਂਗੀ ਮੈਂ। ਤੇ ਚਲੋ ਫਿਰ ਆਪਾਂ ਮਿਲਦੇ ਆ ਜੀ ਨਾਨਕੇ ਜਾ ਕੇ।
ਹੈਂ।
ਆ ਤੀ ਪਹਿਲਾਂ ਵੱਡੇ ਮਾਮੇ ਦਾ ਘਰ
ਉਹ ਤਾਂ ਪਿੱਠੂ ਵੀ ਜਾਂਦੇ ਹੁੰਦੇ ਸੀ।
ਨਹੀਂ ਨਹੀਂ, ਮੈਂ ਵੱਡੇ ਦਾ ਹੋਰ
ਹੈ। ਪਹਿਲਾਂ ਕਹਿੰਦੀ ਆ ਮਾਮਾ, ਮੈਂ ਤਾਂ ਹੁਣ ਘਰ
ਵੀ ਜਾਂਦੇ ਬੜੇ ਦੀ ਜਾਊਗੀ।
ਛੋਟਾ ਦਾ ਉਹ ਬੈਠਾ ਛੋਟਾ ਮਾਮਾ ਦਾ ਸਾਥ ਹੀ ਆਪਣਾ ਪਹਿਲਾਂ ਵੱਡੇ ਕੇ ਜਾਣਾ।
ਪਏ ਤੋਂ ਤਾਂ ਮੈਂ ਹੁਣ ਪਹਿਲੀ ਵਾਰ ਹੀ ਆ ਰਹੀ ਹਾਂ। ਹਮ ਲੈ ਇਧਰੋਂ ਵੀ ਹੈ ਕਿੰਨਾ ਸੋਹਣਾ ਬਣ ਗਿਆ ਸਾਰਾ, ਇਹ ਤਾਂ ਪਈਆਂ ਬੁਈਆਂ
ਇਹ ਉਹਨਾਂ ਦਾ ਹੋਰ।
ਕਮਾਲ ਹੋ ਗਈ, ਸਾਰੇ ਘਰ ਨਕਸ਼ੇ ਹੀ ਬਦਲ ਗਏ ਬਈ। ਚਲੋ ਬਈ,
ਹੋਰ ਫਿਰ।
ਇਹ ਆ ਗਿਆ ਜੀ ਸਾਡੇ ਵੱਡੇ ਮਾਮੇ ਦਾ ਘਰ, ਤੇ ਇੱਧਰ ਆ ਗਿਆ ਛੋਟੇ ਮਾਮੇ ਦਾ ਘਰ ਖੇਤਾਂ ਦੇ ਵਿੱਚ। ਇੱਧਰ ਸਾਹਮਣੇ ਸੀਵੇ, ਇੱਧਰ ਘਰ ਬਣਾਉਂਗੀ ਬਈ। ਇਹ ਮੇਰੇ ਮਾਮਾ ਜੀ ਛੋਟੇ, ਭਾਬੀ ਤੇ ਮੇਰਾ ਵੀਰਾ, ਤੇ ਅਸੀਂ ਆਪਦੇ ਛੋਟੇ ਮਾਮਾ ਜੀ ਕੇ ਆਏ ਆ ਹੁਣ, ਤੇ ਸਾਰਿਆਂ ਨੂੰ ਮਿਲਾਤਾ। ਹਰ ਵਾਰ ਇਹ ਹੁੰਦਾ ਵੀ ਆਪਦੇ ਨਾਨਕੇ ਨੀ ਜਾਂਦੇ ਹੈਗੇ, ਮੈਨੂੰ ਬਹੁਤ ਉਹ ਹੁੰਦਾ। ਇੱਧਰ ਵੀਡੀਓ ਦੇਖਦੇ ਨੇ, ਪਤਾ ਨਹੀਂ ਕਿਹੜੇ ਪਿੰਡ ਦੇ ਨੇ, ਕਹਿੰਦੇ ਤੁਹਾਡੇ ਨਾਨਕਿਆਂ ਲਵੇ ਦੀਆਂ ਅਸੀਂ, ਜਦੋਂ ਕਦੇ ਨਾਨਕੇ ਗਏ ਤਾਂ ਵੀਡੀਓ ਬਣਾਇਓ। ਸਾਡੀ ਮਾਮੀ ਗਈ ਹੋਈ ਆ ਭਾਈ, ਉਹ ਹੈ ਨਹੀਂ ਘਰੇ, ਮਿਲੀ ਨਹੀਂ ਹੈਗੀ।
ਇਹ ਹੈਗਾ ਜੀ ਮੇਰੇ ਮਾਮਾ ਜੀ ਕਾ ਘਰ ਖੇਤ ਦੇ ਵਿੱਚ, ਤੇ ਪਿਛਲੀ ਸਾਈਡ ਜ਼ਮੀਨ ਆ, ਹੈਨਾ। ਕਾਫੀ ਖੁੱਲਾ, ਚਲੋ ਖੇਤ ਦੇ ਵਿੱਚ ਐਨ ਵਧੀਆ ਖੁੱਲਾ ਡੁੱਲਾ ਬਣ ਜਾਂਦਾ। ਘਰ ਦੀਆਂ ਸਬਜ਼ੀਆਂ ਸੁਬਜ਼ੀਆਂ ਲਾਉਂਦੇ ਨੇ, ਸ਼ੁਰੂ ਤੋਂ ਹੀ ਆਦਤ ਆ। ਇੱਧਰ ਵੱਡੇ ਮਾਮਾ ਜੀ ਕਾ ਤੇ ਇੱਧਰ ਛੋਟੇ ਮਾਮਾ ਜੀ ਕਾ, ਨਾਲ ਨਾਲ ਕਰ ਲਿਆ। ਪਹਿਲਾਂ ਵੱਡੇ ਮਾਮਾ ਜੀ ਉੱਧਰ ਰਹਿੰਦੇ ਹੁੰਦੇ ਸੀ, ਉਹ ਸਾਹਮਣੇ ਘਰ, ਫਿਰ ਉਹਨਾਂ ਨੇ ਵੀ ਖੇਤ 'ਚ ਪਾ ਲਿਆ, ਉਹ ਵੇਚਤਾ ਆਪਦਾ। ਇੱਕ ਸਾਈਡ ਤੇ ਛੋਟੇ ਮਾਮਾ ਜੀ ਕੀ ਜ਼ਮੀਨ ਆ ਗਈ, ਇੱਕ ਸਾਈਡ ਤੇ ਵੱਡੇ ਕੀ ਆ ਗਈ। ਖੁੱਲਾ ਡੁੱਲਾ ਐਨ ਵਧੀਆ।
ਇਹ ਤਾਂ ਆ ਗਈ ਹੁਣ ਫੋਟੋਆਂ ਸਾਰੀ ਉਮਰ ਯਾਦ ਰਹੂਗੀ ਉਂਗਲ ਦਾ ਵਿਆਹ ਵੇਲੇ ਦੀ।
ਇਹ ਤਾਂ ਦਿਖਾਉਂਦੀ ਹੁੰਦੀ ਆ। ਆ ਫੜੀ, ਆ ਫੜੀ।
ਹੋਰ ਮੈਂ ਕਿਹਾ ਜਦੋਂ ਹੁਣ ਕੱਲ ਫੋਟੋਆਂ ਕਰੀ ਨਾ ਮੰਗੇ ਜਾਂ ਸਾਰੇ ਆ ਗਈ ਤਾਂ ਫੋਟੋਆਂ ਚ।
ਹੋਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਨੇ ਸਾਰੇ?
ਵਧੀਆ ਵਧੀਆ।
ਹੋਰ ਸਾਹਿਬਾ ਅਸੀਂ ਦੀ ਭੈਣ ਤਾਂ ਨਹੀਂ ਆਈ?
ਨਾ, ਹਲੇ ਨਹੀਂ ਆਈ ਹੈਗੀ।
ਆਉਣ ਵਾਲੀ ਹੋਣੀ ਮੈਨੂੰ ਲੱਗਦਾ ਭੈਣ ਵੀ। ਹਾਂ, ਹੋਰ
ਤੁਸੀਂ ਜਾਓ ਕੁਰਸੀ ਤੇ ਬੈਠੋਗੇ?
ਲੈ ਫੜੀ।
ਹੈਂ? ਕੁਰਸੀਆਂ ਚੱਕ ਲਈ ਕਾਂ ਬੈਠੇ ਹਾਂ। ਲੈ ਮੈਂ ਮੰਜਾ ਮੰਜਾ ਡਾਣਾ ਖੜ ਜਾਵਾਂ। ਕੁਰਸੀ ਇੱਧਰ ਪਈਆਂ ਨੇ ਵੀ ਇੱਧਰ ਕੁਰਸੀਆਂ ਆ, ਇੱਧਰ ਪਈਆਂ ਕੁਰਸੀਆਂ ਮਾਂਗਰ ਦੇਖੋ।
ਠੀਕ ਆ, ਤੁਹਾਨੂੰ ਵੀ ਵਧਾਈਆਂ। ਉਹ ਸਕੂਲ ਆਉਣ ਵਾਲੀ ਆ ਹੁਣ, ਉਹ ਉਧਰ ਵਗ ਜੂਗਾ ਮਵੀ ਨੂੰ।
ਉੱਥੇ ਪਤਾ ਨਹੀਂ ਭਾਈ ਇੱਥੇ ਪਹੁੰਚ ਗਿਆ ਕਿ ਨਾ ਪਹੁੰਚ ਗਿਆ।
ਹਾਂ ਹਾਂ, ਡੈਡੀ ਉਰੀ ਉਹ ਮੈਡਮ ਜਾਂਦੀ ਆ ਉਧਰ ਨੂੰ ਐ, ਮੈਡਮ ਤਾਰ ਕੇ ਜਾਂਦੀ ਆ।
ਅੱਛਾ।
ਸਤਿ ਸ੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੋ?
ਠੀਕ ਹੈ ਭਾਈ।
ਚਲੋ ਸ਼ੁਕਰ ਹੈ।
ਜਦੋਂ ਤੁਸੀਂ ਦਿਖ ਗਏ।
ਹਾਂ, ਠੀਕ ਹੀ ਰਹੇਗਾ।
ਮੈਂ ਨਾਲ ਦੂਜੀ
ਨਾ ਬਸ।
ਇਹ ਤਾਂ ਹੈ ਫਿਰ ਹੁਣ। ਹਾਂ, ਇਹ ਤਾਂ ਹੈ ਹੀ।
ਲੈ ਬਾਪੂ ਕੋਲ ਬੈਠ।
ਕਈ ਦਿਨਾਂ ਦੀ ਭਾਈ ਮੇਰੀ ਹੁਣ ਤੂੰ ਹੀ ਤੂੰ ਹੀ ਔਖਾ।
ਬਹਿ ਜਾਣੀ ਕੁਰਸੀ ਤੇ।
ਅੱਛਾ।
ਇਹ ਕਰਾਈ ਜਾਂਦੇ, ਕਹਿੰਦੇ ਫੜ ਕੇ ਰੱਖ।
ਨਾ।
ਉੱਧਰ ਕਰ ਦੇ।
ਹਾਂ।
ਮੈਨੂੰ ਤਾਰ
ਸਾਰਾ ਦਿਨ ਮੰਜੇ ਦਾ ਹੋ।
ਹਾਲੇ ਤਾਂ ਸਵਾ ਕੁ ਚਾਰ ਵਜੇ ਤੱਕ ਆਊਗੀ ਉਹ।
ਹੱਡ ਰਹਿ ਗਏ, ਮਾਸ ਤਾਂ ਰਿਹਾ ਨਹੀਂ।
ਉਹਦੇ ਭਾਈ ਮੱਖਾਂ ਜਨਾ।
ਸਹੀ ਚਾਰ ਵਜੇ ਆਉਂਦੀ ਆ।
ਹਾਂ, ਅੱਛਾ।
ਬਹਿ ਜਾਣੀ ਕੁਰਸੀ ਤੇ।
ਉਹਦਾ ਪੈਸਾ।
ਠੰਡ ਜਿਹੀ ਹੋਈ ਆ ਤਾਂ ਮੀਂਹ ਪਿਆ ਲੱਗਦਾ ਕਿਤੇ ਹਨਾ।
ਠੰਡ ਕਿੱਥੇ ਆ?
ਠੰਡ ਲੱਗ ਰਹੀ ਹੈ ਮਾੜੀ ਮਾੜੀ ਜਿਹੀ ਹਨਾ।
ਨਹੀਂ,
ਗੱਡੀ ਗਰਮ ਯਾਰੀ ਦੀ।
ਗੱਡੀ ਕਰਕੇ ਹੁਣ
ਉਹੀ ਬੱਦਲ ਜੇ ਹੋ ਰਹੇ ਨੇ।
ਹੁਣ ਲੱਗੂਗਾ ਕਿ ਤੈਨੂੰ।
ਚਲੋ।
ਪਾਣੀ ਪੀਣਾ?
ਕੀ ਕਰਨਾ ਆਉਣਗੇ ਫਿਰ।
ਲੈ ਮੈਂ ਕਰਨੀ ਕਰਨੀ ਪਾਣੀ।
ਨਾ, ਪੀਂਦਾ ਨੀ। ਚਾਹ ਹੀ ਪੀਤੀ ਤੀ ਆ ਹੁਣ ਮਾਮੇ ਕੇ।
ਕੁਛ ਨਹੀਂ ਹੈਗਾ, ਕੁਛ ਖਾਣਾ ਵੀ ਛੁੱਟ ਗਿਆ ਭਾਈ।
ਹਾਂ, ਖਾਦਾ ਵੀ ਨਹੀਂ ਜਾਂਦਾ ਕੁਛ।
ਖਾਦਾ ਫਿਰ ਹੁਣ ਸਾਰਾ ਦਿਨ ਮੰਜੇ ਤੇ ਰਹਿੰਦੇ, ਫਿਰੋਂ ਤੁਰੋਂ ਹਾਜ। ਹਾਂ ਹਾਂ, ਚੱਕ ਲੈ ਕੇਰਾ।
ਕੱਪੜੇ ਕਿਹਦੇ ਕਰੇ ਨੇ ਤੂੰ?
ਬਸ ਪੁੱਛ ਨਾ ਤੂੰ ਕੁਛ, ਗੱਡੀ ਲਦੀ ਲਦਾਈ ਆਈ ਆ। ਆ ਤਾਂ ਇਹਨਾਂ ਦੀ ਐ, ਤਾਂ ਵਿੱਚੇ ਪਿਆ ਰਹਿੰਦੇ। ਆ ਚੱਕ ਆਪਣੇ ਸਾਰੇ, ਸਾਰਾ ਆਪਣਾ ਹੀ ਆ ਬਸ ਪਿੱਛੋਂ।
ਇੰਨਾ ਕਿਸੇ ਤੋਲੀ ਕਿਹਦੇ ਨੇ ਆਏ ਨੇ ਤੋਲੀ ਕੱਪੜੇ?
ਤੁਹਾਡੇ।
ਲੈ।
ਹਾਲੇ ਤੁਹਾਡੇ ਅੱਧੇ ਆਏ ਨੇ, ਅੱਧੇ ਰਹਿ ਗਏ ਹਲੇ।
ਆਹ ਕੀ ਆ?
ਮੱਝ ਜੁੱਤੀਆਂ।
ਜੁੱਤੀਆਂ ਦਾ ਘਾਟਾ ਹੈ।
ਇਹ ਉਹ ਸਾਡੀਆਂ ਪੈਰਾਂ ਵਾਲੀ ਪਾਉਣ ਵਾਲੀਆਂ। ਹੋਰ ਕੀ ਤੇਰੇ ਭਾਰੇ ਤੈਨੂੰ ਰਕਾਬੀ ਲੈ ਕੇ ਬੈਗ ਪਾਓ। ਚਲੋ ਕੇਰਾ ਸੇਵਾ ਕਰਦੇ ਹੁੰਦੇ ਨੇ ਆਇਆਂ ਦੀ।
ਉਹ ਅਸੀਂ ਕਰਾਂਗੇ, ਅਸੀਂ ਬੜਕਾ ਲਵਾਂਗੇ।
ਸੇਵਾ ਕਰਾਉਂਗੇ। ਅੱਛਾ ਜੀ, ਕੋਈ ਨਾ, ਮੈਂ ਪਹਿਲੀ ਗਈ ਲੱਗੀ ਲੱਗੀ। ਚਲੋ ਠੀਕ ਆ ਜੀ, ਦੇ ਦੂੰਗੀ ਵਧਾਈ ਤੁਹਾਡੀ। ਖਾਲੀ ਵਧਾਈ ਨਹੀਂ ਲੱਗਦੀ, ਨਾਲ ਇਕਵੰਜਾ ਸੌ ਇੱਕੀ ਸੌ ਸ਼ਗਨ ਲੱਗੂਗਾ।
ਆਪ ਦੇਊਂਗਾ ਮੈਂ।
ਦਿਓਗੇ? ਠੀਕ, ਫਿਰ ਉਹ ਉੱਥੇ ਜਾ ਕੇ ਦੇ ਕੇ ਆਇਓ, ਠੀਕ ਆ?
ਮੈਂ ਚਾਹ ਲਿਓ ਬਈ, ਚਾਹ।
ਲਿਆ।
ਮੈਂ
ਸਤਿ ਸ਼੍ਰੀ ਅਕਾਲ ਬਾਪੂ ਜੀ।
ਡੈਡੀ ਸਤਿ ਸ਼੍ਰੀ ਅਕਾਲ।
ਠੀਕ ਹੈ, ਠੀਕ ਹੈ, ਖਿਆਲ ਵੀ ਕਰਾਏਗਾ।
ਹਾਂਜੀ। ਮੇਰਾ ਕਾਹਨੂੰ ਖਿਆਲ ਆਊਗਾ, ਤੂੰ ਤਾਂ ਪੋਤੀ ਦੀ ਖਿਆਲ ਆ। ਓਕੇ ਹੋਰੇ ਤੇ ਚੱਲ, ਹੂੰ।
ਠੀਕ ਆ, ਲਿਆਉਂ।
ਕਿਵੇਂ ਆਸਰਾ ਤੁਹਾਡਾ?
ਠੀਕ ਹੈ, ਮੈਂ ਵੀ ਲੈ ਕੇ ਆਉਣਾ, ਇਧਰ ਪਹੁੰਚ ਗਿਆ। ਦਾਦੀ ਦੇ ਦੇਣੀ।
ਉਹਦੀ ਉਹ ਪਾਰੀ
ਪਤਾ ਤਾਂ ਰਿਹਾ ਗੱਡੀ ਤੇ ਮੈਂ।
ਆਹ ਦੇਖ ਲਾ, ਉਹ ਉਦੋਂ ਵੀ ਜ਼ਿਆਦੇ ਤੇਜ਼ ਮਿਲਿਆ ਹੈ ਨਹੀਂ, ਪਹਿਲਾਂ ਕੋਟ ਧਰਨ ਦੀ ਪੈ ਗਈ, ਦੇਖ ਲੈ, ਦੇਖ ਲਓ।
ਮੈਂ ਵੀ ਪਾ ਕੇ ਮੈਂ ਵੀ ਪਾ ਕੇ ਆਉਂਗੀ ਪੀਲੇ ਕੱਪੜੇ।
ਕੋਈ ਨਾ, ਉਹ ਹੁਣ ਦਾਦੀ ਨੂੰ ਕੋਈ ਹੋਰ ਆਈਟਮ ਦਿੰਦਾ ਹੋਣਾ।
ਹਾਂਜੀ।
ਕੋਈ ਗੱਲ ਤਾਂ ਛੋੜ ਦੋ।
ਨਹੀਂ ਦੋ ਨਹੀਂ।
ਭਾਈ ਬਾਬਾ ਨਾ ਕਾਇਆ ਦੀ ਸਾਡੇ ਘਰੇ ਹਾਂ, ਦਸ ਰੁਪਏ।
ਦੋ ਨਹੀਂ ਹੈ। ਹੋਰ ਜੋ ਨੇ ਆਸਾ ਨਹੀਂ।
ਹੋਰ ਕਾ ਜਾਣੇ ਨਹੀਂ, ਕਾਹਨੂੰ ਹੋਰ ਕੰਮ ਆ ਕਿਤੇ ਨਹੀਂ, ਕਾਹਨੂੰ ਰਹਿਣ ਦੇ। ਨਾ ਨਾ, ਕਾਹਨੂੰ ਭੋਲਾ ਕਿਤੇ ਹੋਰ ਕੰਮ ਸਭ ਕਈ ਵੀ ਹੋ ਨਾ ਰੱਖਿਓ, ਖਿਆਲ ਨਾ ਕਰੋ, ਕਈ ਵਾਰੀ ਕਿਤੇ ਲੋੜ ਪਏ।
ਡੈਡੀ ਕਹਿੰਦੇ ਖਰਾਬ ਨਾ ਕਰੋ।
ਦਸ ਲੱਖ, ਦਸ ਲੱਖ।
ਨਾ ਨਾ।
ਕੋਈ ਯਾਰ ਦੋਸਤ ਹੁੰਦਾ ਕੋਈ ਹੋਰ ਆਪਦਾ।
ਨਾ ਨਾ।
ਕਾਹਨੂੰ ਕਿਤੇ ਵੀ ਆਦਾ ਸੌ ਤਰ੍ਹਾਂ ਦਾ ਕੰਮ ਉਹਦਾ ਕਹਣਾ।
ਚੱਲ ਕਈ ਵਾਰ ਦੇਣ।
ਨਾ ਤਾਂ ਕੋਈ ਹੁੰਦਾ।
ਨਾ ਨਾ ਕੰਮ ਨਹੀਂ।
ਹੋਰ।
ਪ੍ਰਦੀਪ, ਪ੍ਰਦੀਪ ਮਾ- ਨਾ ਨਾ ਨਾ।
ਇਹਦਾ ਤਾਂ ਆਈ ਨਹੀਂ ਕੋਈ।
ਨਾ ਹੈ ਤਾਂ ਗਏ ਨੇ ਵੀ ਕਾਹਨੂੰ ਇਹ ਵੀ ਫਿਰ।
ਨਾ ਵਿੱਕੀ ਨੂੰ ਹੱਸਦੀਆਂ, ਮੈਂ ਵਿੱਕੀ ਦਾ ਤਾਂ ਕੋਈ ਹੁੰਦੀ ਨਹੀਂ, ਮੱਗਰ ਦੀ ਨੇ ਸਾਰੇ। ਵਿੱਕੀ ਦਾ ਤਾਂ ਡੈਡੀ ਨਾਲ ਆ।
ਨਹੀਂ, ਨਾ ਨਾ, ਕੱਪ- ਆਪਣੇ ਉੱਥੇ ਕੰਮ ਆ ਜਾਣਗੇ ਉਹਦੇ ਕੰਮ।
ਇਹ ਹੋ ਗਏ ਭਾਈ, ਮੇਰੇ ਨਾਲ ਨਹੀਂ ਗੱਲ ਕਰੀ।
ਕਿਹਨੇ? ਵਿੱਕੀ ਨੇ?
ਹਾਂ, ਜੰਮੀ ਨਹੀਂ।
ਹੈ ਵੇ।
ਇਹਦਾ ਤੇ ਇਤਬਾਰ ਹੈ।
ਜਿਹੜਾ ਐ ਕੋਈ ਬੰਦਾ ਕਿੰਨੀ ਭਰ ਲਿਆ ਕਰੂ ਕਦੇ।
ਹੋਰ ਸਾਰਾ ਸਮਾਂ।
ਚੰਗਾ ਬਾਪੂ, ਸਤਿ ਸ੍ਰੀ ਅਕਾਲ। ਚਲੋ ਠੀਕ ਹੈ, ਆ ਜੀ। ਹਾਂ ਚੱਲ ਤੇਰਾ ਵੀ ਮੈਂ ਉਹ ਹੋ ਜੂਗਾ ਹੁੰਦੇ ਹੁੰਦੇ ਹੈਗਾ ਨਾ। ਬੇਬੇ ਨੇ ਤਾਂ ਨਹੀਂ ਦੇਖਿਆ, ਤੂੰ ਤਾਂ ਦੇਖ ਜੇਗਾ ਮੰਗੇ ਦਾ ਵਿਆਹ ਹੈ ਮੈਂ ਤਾਂ ਕਹਿੰਦੀ ਮੈਂ ਉਦੋਂ ਬਥੇਰਾ ਵਿਚਾਰੀ ਉਹ ਕਰਦੀ ਸਾਡੀ ਬੇਬੇ।
ਚਲੋ ਨਾ।
ਉਹ ਤਾਂ ਇੰਨਾ ਚਾਅ ਹੁੰਦਾ ਜੇ ਹੁਣ ਦੀ ਬੇਬੇ ਹੁਣ।
ਹੋਰ।
ਮਾਂ ਉਹਨੇ ਦੇਖ ਲਿਆ ਸੀ, ਬਾਪੂ ਤਾਂ ਚੱਲ ਦੇਖ ਕੇ ਜਾਊਗਾ ਮੰਗੇ ਦਾ ਵਿਆਹ।
ਉਹਦਾ ਹੁਕਮ ਹੈ ਭਾਈ।
ਤਾਂ ਪਹਿਲਾਂ ਕੰਮੇ ਹੀ ਅੱਗੇ ਪਹਿਲਾਂ ਕਹਿੰਦੇ ਉਹ ਕਰਾਂਗੇ।
ਹੁਣ ਤਾਂ ਚਾਅ ਬਹੁਤ ਸੀ, ਹਾਂ ਚਾਅ ਬਹੁਤ ਸੀ।
ਸਮਾਨ ਤਿਆਰ ਕਰਾਂਗੇ। ਪਹਿਲਾਂ ਉਹ ਤਾਂ ਰੈਡੀਮੇਡ ਚੀਜ਼ ਹੁੰਦੀ ਹੈ ਹਰੇਕ ਹੀ। ਪਹਿਲਾਂ ਤਾਂ ਵਿਆਹਾਂ ਦਾ ਉਹੀ ਹੈ।
ਚੰਗਾ ਚਲੋ।
ਜਦੋਂ ਮਿਸਤਰੀ ਤੋਂ ਬੁਲਾ ਕੇ ਭੱਠੀਆਂ ਪੁੱਠੀਆਂ ਕਰਾਉਂਦੇ ਸੀ ਹੋਰ।
ਅੱਗੇ ਤਾਂ ਕੋਲੇ ਕੂਲੇ ਜੇ ਲਿਆਉਂਦੇ ਹੁੰਦੇ।
ਹਾਂ, ਹੋਰ ਕੋਲਿਆਂ ਨੂੰ
ਪੱਠੀਆਂ ਉਹ ਪੱਟਦੇ ਹੁੰਦੇ ਭੱਠੀ।
ਪਹਿਲਾਂ ਤਾਂ ਹੁਣ ਵਿਆਹਾਂ ਦੇ
ਅੱਗੇ ਤਾਂ ਮਜਬੀ ਬੁਲਾ ਕੇ ਪੱਟਦੇ ਹੁੰਦੇ ਭੱਠੀਆਂ, ਹੁਣ ਤਾਂ ਗੈਸਾਂ ਹੀ ਚੱਲ ਰਹੀਆਂ ਨੇ। ਅੱਗੇ ਤਾਂ ਮਾਜਬੀ ਬੁਲਾਉਂਦੇ, ਕਹਿੰਦੇ ਮਾਜਬੀ ਤੱਕ ਤੱਕ ਲਾਊਗਾ।
ਹੁਣ ਵੀ ਲੱਕੜਾਂ ਲੁੱਕੜਾਂ ਤਾਂ ਲਿਆਉਣੀਆਂ ਪੈਂਦੀਆਂ ਨੇ ਉਹ ਕਰਾ ਕੇ ਕਟਾ ਕੇ।
ਤੱਕ ਮਾਜਬੀ ਲਾਊਗਾ।
ਅੱਛਾ।
ਉਹ ਤੱਕ ਰਹਿੰਦੇ ਆ ਕੇ ਭੱਠੇ ਤੱਕ ਮਾਜਬੀ ਲਾਊਗਾ।
ਹੂੰ।
ਠੀਕ ਹੈ, ਚੰਗਾ।
ਪਹਿਲਾਂ ਅਜੇ ਵੀ
ਜ਼ਰੂਰ ਲਾਵਾਂਗੇ।
ਸੋਨੂੰ ਤਾਂ ਉਹਦੇ ਚਿੱਠੀ ਤੇ ਸਾਰਿਆਂ ਨੇ ਮਿਸ ਕਰਿਆ। ਹੋਰ ਪੁੱਛਿਆ ਮੈਂ ਬਾਪੂ ਨਹੀਂ ਭਾਈ, ਮਾਂ ਬਾਪੂ ਜੀ ਨਹੀਂ ਆਉਣ ਦਿੰਦੇ ਉਹਨਾਂ ਨੂੰ ਤਾਂ। ਹੋਰ।
ਹਾਂ, ਖਾਲਾ ਉਹ ਹੁੰਦਾ ਤਾਂ। ਹਾਂ, ਨਾ ਨਾ, ਕੋਈ ਨਾ, ਤੇਰੇ ਤਾਂ ਆਇਆ ਧੱਕਾ ਨਾ ਕਰਿਆ ਤੇਰੇ ਕੋਲ। ਉਰੇ ਔਖਾ ਹੋ ਜਾਂਦਾ ਵਾ, ਕੀ ਕਰੀਏ ਹੁਣ।
ਹੋਰ ਮੈਂ ਕਿਹਾ ਹੋਰ ਮੈਂ ਉਹਨਾਂ ਦਾ ਪੂਰਾ ਜੀਤ ਹੀ ਆਪ ਤਾਇਰ ਕਹਿੰਦੇ ਅੱਜ ਅਸੀਂ ਆਏ ਹੋਏ ਤੇ ਕਹਿੰਦੇ ਅੱਜ ਮਿਲ ਜਾਂਦਾ ਸਾਨੂੰ।
ਜੀ ਕਰਦੇ ਵੀ ਜਾਈਏ ਚੱਲ। ਮਿਲਿਆ ਜਾਂਦਾ ਬੰਦੇ ਨੂੰ ਸਾਰੇ।
ਹੋਰ।
ਹਾਂ, ਚੰਗਾ ਬਾਬੇ।
ਚੰਗਾ, ਟਕਿਆਈ ਨਾਲ ਜਾਈ, ਨਾਲੇ ਹੌਲੀ ਨਹੀਂ ਲਾਉਂਗੀ ਮੈਂ।
ਹੋਰ ਆ ਯਾਰ
ਚੰਗਾ ਅੰਮੀ।
ਚਲੋ ਜੀ, ਚਲੋ ਜੀ, ਚਲੋ ਜੀ, ਚਲੋ। ਕੀ ਲੱਗਿਆ ਸਜਣ ਦਾ ਲਾਉਣਾ
ਨਾਨੀ ਦੀ ਉਂਗਲ ਦਿਖਾ ਦੀ ਕਿਤੇ।
ਹਾਂ।
ਹੋਰ ਜਾਂਦੀ ਜਾਂਦੀ ਕਿਤੇ ਮਾਰੇ ਟੱਕਰ।
ਕੋਈ ਨਾ, ਕੋਈ ਨਹੀਂ, ਹੁਣ ਤਾਂ ਲਵੀ ਲੈ ਕੇ ਆਉਂ ਬਸ, ਕੋਈ ਨਹੀਂ।
ਅੱਜ ਇੱਕ ਦਿਨ ਤੱਕ।
ਆ ਜਾਂਗੇ ਮਗਰ ਮੈਂ ਲਾਂਗੇ ਪਹਿਲਾਂ।
ਹਾਂ।
ਚੰਗਾ ਜੀ।
ਚੰਗਾ ਜੀ।
ਅਸੀਂ ਤਾਂ ਇਕੱਠੇ ਹੀ ਆਵਾਂਗੇ ਫਿਰ।
ਹਾਂ, ਜ਼ਰੂਰ ਆਵਾਂਗੇ।
ਅਸੀਂ ਆਪਣੀ ਫੈਮਿਲੀ ਨਾਲ ਆਵਾਂਗੇ।
ਇਹਨਾਂ ਦੇ ਹੁੰਦੇ ਤੇ ਪਹਿਲਾਂ ਕਿਹੜਾ ਮਾਰਿਆ ਇੱਕ
ਕੋਈ ਗੱਲ ਨਹੀਂ, ਆ ਕੇ ਆਵਾਂਗੇ।
ਜਿਹੜਾ ਮਰਜ਼ੀ ਪੈ ਜਾਣਾ।
ਕੋਈ ਨਾ, ਫੈਮਿਲੀ ਅੱਡਾ, ਸਾਡੀ ਫੈਮਿਲੀ ਅੱਡਾ।
ਬਾਪੂ ਕਰਕੇ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਹੋਰ।
ਕੋਈ ਨਾ, ਆ ਜਾਂਗੇ।
ਇੱਕ ਨੂੰ ਸਾਨੂੰ ਰਹਿਣਾ ਪੈਂਦਾ ਨਵੇਂ।
ਕੋਈ ਨਾ, ਕੋਈ ਨਾ, ਹੋ ਹੋ ਜਾਊਗਾ। ਚੰਗਾ ਭਾਈ।
ਹਾਂ ਬਾਪੂ, ਹੋਰ ਇਹ ਤਾਂ
ਨਾ ਬੈਠੇ ਹੋਣਾ। ਅੱਜ ਇਹ ਪਰਮਜੀਤ ਕਿੱਧਰ ਲੰਘ ਗਿਆ, ਇਹ ਪਰਮਜੀਤ ਵਿੱਕੀ ਵੀ ਸੱਦੇ ਵਾਲੇ ਵਾਗੇ ਪਰਮਜੀਤ ਫਿਰ ਮੈਂ ਤਾਂ ਬਾਥਰੂਮ ਕਰਨਾ, ਫਿਰ ਬੁਲਾਇਆ ਫੋਨ ਕਰਕੇ, ਮੈਂ ਵੀ ਛੇਤੀ ਆ ਜਾ, ਮੈਂ ਬਾਪੂ ਨੂੰ ਬਾਥਰੂਮ ਕਰਨਾ।
ਫਿਰ ਤੋਂ ਬਿਨਾਂ ਛੇਤੀ ਜਾਂਦਾ ਨਹੀਂ।
ਹਾਂ, ਉਹ ਫਿਰ ਔਖਾ
ਪੂਰੀ ਜਾਣਾ ਪੈਂਦਾ, ਕਾਹਲ ਕਰ ਜਾਂਦੇ ਨੇ ਇਹ।
ਇਹਦੇ ਨਾਲ ਫਿਰ ਉਹ ਹੋ ਜਾਂਦਾ।
ਕਰੋ।
ਨਾਮ ਦਾ ਯਾਰ ਵਾਲਾ ਪੁੱਤ।
ਚੰਗਾ ਭਾਈ, ਚੰਗਾ ਭਾਈ, ਚੰਗਾ ਭਾਈ।
ਭਾਈ ਚੰਗਾ ਭਾਈ ਆ ਦੇਖ।
ਐ ਗੋਦੀ ਆ ਬਣਾ ਚਲੋ ਜੀ, ਮਿਲ ਰਹੀ ਹੈ ਫੋਨ।
ਆਪਣੀ ਗੱਡੀ ਲਾਈ ਹੈ ਅੰਦਰ ਹੁਣ।
ਅੰਦਰ ਆਉਣੀ ਹੋਣਾ।
ਹੋਰ ਆਪਦਾ ਨੰਬਰ।
ਕੱਟ ਵਾਈ ਦੇ ਵਿੱਕੀ।
ਲੈ ਗੱਡੀ ਤੱਕ।
ਨਾ ਵਿੱਕੀ ਉਹ ਫੋਟੋ।
ਆ ਗੱਡੀ ਤਾਰੋ, ਦੂਜੀ ਗੱਡੀ ਲਾਓ ਅੰਦਰ।
ਤੇ ਤੇਰੇ ਤੇ ਸਾਹਿਬ ਦਾ ਸਮਾਨ ਤੇ ਮੰਗਾਏ ਤੇ ਨੇ।
ਇਸੇ ਤੇ ਗਾਲਾਂ ਪੈਣਗੀਆਂ ਜਿਹੜਾ ਕੁਛ ਮੰਗਾਇਆ ਤੀ।
ਕੀ ਕਹਿ ਰਹੇ ਸਾਹਿਬ ਦਾ ਸਮਾਨ ਤੇ ਆਪਣੇ ਮੰਗਾਇਆ ਸੀ।
ਗੱਡੀ ਕਰ ਕਰ ਆਪਣੀ।
ਚਲੋ।
ਵਧਾਈਆਂ ਵੀ ਮੰਗਾ ਸਿੰਘ ਜੀ।
ਡਰ ਨੂੰ ਕੀ ਕਹਿੰਦੀ ਹੈ, ਜਦੋਂ ਡੈਡੀ ਨੇ ਤਾਂ ਫੜ ਰੱਖੀ ਆ।
ਇਹ ਸਿਆਣਾ ਬੱਚਾ ਹੈ, ਸਿਆਣਾ ਆਇਆ ਨਾ, ਸਿਆਣਾ ਬੱਚਾ ਪੁੱਤ ਹਨਾ।
ਦੇਖੋ ਦੇਖੋ ਜੀ।
ਭੁੱਖ ਲੱਗ ਰਹੀ ਆ? ਕਿੰਨੀ ਕੁ ਲੱਗ ਰਹੀ ਭੁੱਖ? ਲੱਗ ਗਈ ਭੁੱਖ। ਰੱਜ ਗਿਆ ਓਏ, ਰੱਜ ਗਿਆ। ਲੈ ਬਸ।
ਇਹਦੇ ਕਿਵੇਂ ਆਲਦਾ।
ਆਲੇ ਐ ਹੋਈ ਨਹੀਂ ਵਿੱਚੋਂ ਨਿਕਲੂ ਕਿਸੇ ਤੋਂ ਵੀ ਇਧਰੋਂ ਨਹੀਂ ਨਿਕਲਿਆ, ਹੋਰ ਇਧਰੋਂ ਨਿਕਲਿਆ। ਇਹ ਤਾਂ ਇੱਕੋ ਜਿਹਾ ਸਾਰਾ। ਦੋ ਘੁੱਟਾਂ ਪੀਓ, ਪੀਂਦੀ ਹੈ ਦੋ ਘੁੱਟਾਂ ਐ ਬਸ।
ਹਾਂ।
ਜਵਾਕਾਂ ਵਾਂਗੂ ਬਿੰਦੇ ਘਰੋਂ ਫੇਰ ਪੀਊਗੀ ਵੈਸੇ।
ਕੀ ਹਾਲ ਆ? ਸੂਣ ਵਾਲੀ ਹੁਣ ਇਹ।
ਹੂੰ।
ਪੀਲਾ ਗਾਂ ਲੈ ਬਸ, ਪੀਲਾ ਬਸ, ਰੱਜ ਗਈ। ਆਇਆ ਆ ਪੀਲਾ ਅਰ ਉਹ ਜਦੋਂ ਰੱਜ ਜੇ ਫਿਰ ਖੜਦੀ ਨਹੀਂ ਹੈਗੀ।
ਜਦੀ ਭੱਜ ਜਾਣੀ ਹੁਣ ਉਧਰਲੇ ਘਰੇ ਜਾਊਗੀ।
ਉਧਰ ਜਾਊ ਹੁਣੇ।
ਹੁਣ ਉਧਰਲੇ ਘਰੇ ਆਊਗੀ।
ਆ ਪੀਲਾ ਆਇਆ ਮਾਣੋ, ਆਇਆ ਪੀਲਾ ਆਇਆ।
ਮਾਣੋ ਇਹਦਾ ਨਾਮ।
ਮਾਣੋ ਆਇਆਗਾ, ਫਿਰ ਨਹੀਂ ਖੜਦੀ ਨਾ।
ਭੱਜ ਗਈ।
ਉਦੋਂ ਪਹਿਲਾਂ ਪੈਰ ਵੱਢੀ ਜੇ ਮਾਊ ਮਾਊ, ਉਦੋਂ ਪਹਿਲਾਂ ਹੀ ਇੱਕੇ ਸਾਹ ਹੋ ਜਾਂਦੀ ਜਿਵੇਂ।
ਉੱਪਰ ਹੀ ਧਰ ਦੋ। ਫਿਰ ਫਿਰ ਪੀ ਲੂਗੀ ਆ ਕੇ।
ਇੱਕੇ ਸਾਹ ਹੋ ਜਾਂਦੀ ਹੈ ਐ ਵੀ ਆਨ ਆਨ ਬੋਲਤਾ ਨਾ ਜਿਵੇਂ ਕਹਿੰਦੇ ਨੇ ਹਨਾ।
ਹੋਰ ਹੋਰ।
ਆ ਕੁੱਤੇ ਤੋਂ ਡਰਦੀ ਹੈ ਇਹ।
ਹਾਂ।
ਕੁੱਤੇ ਪੈ ਨੇ ਕਈ ਵਾਰ, ਤਾਂ ਕੁੱਤੇ ਕਰਕੇ ਥੋੜਾ ਜਿਹਾ ਘੱਟ ਖੜਦੀ ਹੈ।
ਹੂੰ।
ਉਧਰਲੇ ਘਰ ਚ ਨਾ ਮੈਨੂੰ ਲੱਗਦਾ ਸੂਪੇ ਕਿਸੇ।
ਉਹ ਚ ਸੂਗੀ ਜੇ ਸੂਈ ਉਹ ਉੱਪਰ ਬਾਥਰੂਮ ਦੇ।
ਹਾਂ, ਪ- ਪ- ਪਿਛਲੇ ਵਾਰੀ ਵੀ ਉੱਥੇ ਸੂਪੀ ਤੇ।
ਹਾਂ, ਉੱਥੇ ਹੀ ਦਿੱਤੇ ਤੇ ਨੇ ਚਾਰ ਪੰਜ ਉਹ ਬਲੂੰਗੜੇ ਜੋ ਵੀ ਆਉਂਦੇ ਤੇ ਦੁੱਧ ਪੀਣ।
ਪਿਛਲੇ ਵਾਰੀ, ਹਾਂ। ਦੋ ਘਰ ਉਹ ਐ ਦੱਸਦੇ ਨੇ ਇਹਦੀ ਜੇਰ ਨਹੀਂ ਮਿਲਦੀ ਕਿਸੇ ਨੂੰ, ਜੇਰ ਇਹ ਨਾਲ ਦੀ ਨਾਲ ਖਾ ਜਾਂਦੀ ਹੈ।
ਅੱਛਾ ਜੀ।
ਹਾਂ, ਜੇਰ ਤਾਂ ਇਹਦੀ ਇੰਨੀ ਚੰਗੀ ਆ ਕਹਿੰਦੇ।
ਲੈ।
ਕਰਮ ਵਾਲੇ ਕਹਿੰਦੇ ਚੀਜ਼ ਜੇਰ ਮਿਲੂ ਇਹਦੀ।
ਅੱਛਾ ਜੀ।
ਹੂੰ, ਕੋਈ ਸੇਖ ਆ ਕੋਈ ਇਹਦਾ।
ਹੂੰ, ਹੋ ਸਕਦਾ।
ਉਹ ਪੁੱਤ ਹੁੰਦਾ ਜੀ, ਮੈਂ ਇਸ ਦੀ ਹੁੰਦਾ ਜੇਰ ਪੁੱਤ ਐਂ ਨਾਲ ਦੀ ਨਾਲ ਖਾ ਜਾਂਦੀ ਹੈ।
ਫੇਰ ਉੱਥੇ ਹੀ ਸੂਗੀ ਆਪਣੇ ਬਾਥਰੂਮਾਂ ਦੇ ਉੱਪਰ।
ਹੈ ਹਾਂ, ਪਿੱਛੇ ਵੀ ਪਿਛਲੇ ਵਾਰੀ ਵੀ ਉੱਥੇ।
ਘਰ ਦੇ ਚ, ਹਾਂ, ਉੱਥੇ ਤੇ।
ਓਏ ਅੱਜ ਹਾਂ, ਆ ਚੱਲੀ।
ਬਸ ਨਿਗਾਹ ਰੱਖਿਓ। ਚੱਲ ਪੁੱਤ, ਮੈਂ ਰੋਟੀ ਬਣਾ ਦਾਂ।
ਲਾਓ ਰੋਟੀ ਮੈਨੂੰ।
ਹੋਰ ਜੀ।
ਮੇਰੀ ਗੱਲ ਸੁਣੀ, ਮੇਰੀ ਗੱਲ, ਮੈਨੂੰ ਡਰ ਲੱਗਦਾ ਜੇ ਉਹ ਆ ਗਏ ਫਿਰ ਮੈਂ ਫਿਰ ਮੈਂ ਕੰਮ ਕਿਵੇਂ ਕਰਾਂ?
ਉਹ ਤਾਂ ਬਾਗੀ। ਉਹ ਤਾਂ ਬਾਗੀ ਪੁੱਤ।
ਉਹਦਾ ਆਂਦੇ ਘਰੇ ਬਾਗੀ ਹੁਣ।
ਗਈ ਉਹ ਤਾਂ ਉਹ ਤਾਂ ਦੁੱਧ ਪੀਣ ਆਈ ਤੀ, ਦੁੱਧ ਪੀ ਕੇ ਬਾਗੀ ਬਸ।
ਲੱਗ ਰਹੀ ਬੋਲਣ। ਮਾਣਾ ਆਇਆ, ਆਇਆ ਪੀਲਾ ਮਾਣਾ ਆਇਆ ਪੁੱਤ, ਆਇਆ।
ਹੈਗੀ ਆ ਉਹਦੇ ਸਾਈਡ।
ਜਸਨੀ ਕੁਛ ਨਹੀਂ ਕਹਿੰਦੀ, ਉਹਦੇ ਡੈਡੀ ਨੇ ਨਹੀਂ ਹੱਥ ਲਾਏ ਤੇ ਪਾ ਲਾ ਉੱਥੇ।
ਪਾਣੀ ਪੀਣਾ।
ਜਾ ਪਾਣੀ ਤਾਂ ਪੀਆ, ਜੱਗ ਦੇ ਵਿੱਚ ਕੋਸਾ ਪਾਣੀ ਆ, ਉਹ ਪੀ ਲਾ।
ਨਾ।
ਹੁਣ ਨਹੀਂ ਆਂਦੀ, ਹਾਲ ਤਾਂ ਰੱਜੀ ਹੋਈ ਆ।
ਘੰਟੇ ਕਿਹਦਾ ਖਾਊਗਾ ਲੈ।
ਫੇਰ ਆਊਗੀ।
ਇਹ ਫੋਟੋ ਕਰਾ ਕੇ ਨਾ ਬਾਪੂ ਨੂੰ ਰੋਜ਼ ਦੇਖਦਾ ਮੈਂ ਵੀਡੀਓ ਸਾਰੀ, ਹੈਨਾ? ਕਿਆ ਕੁੜੇ, ਤੂੰ ਵੀ ਦੇਖਦੇ ਨੇ ਹੈਨਾ? ਹੈ ਉਹ ਗਏ ਹੋਏ ਨੇ ਅੱਜ ਉੱਥੇ ਬਸੰਤ ਪੰਚਮੀ ਤੇ ਗਏ ਨੇ ਪਟਿਆਲੇ।
ਚਾਚਾ। ਪਤੰਗ
ਹੈ ਨਾ ਪਤੰਗ ਤਾਂ ਕਾਹਨੂੰ, ਬਸੰਤ ਪੰਚਮੀ ਨਹੀਂ ਹੁੰਦੀ, ਭਰਤੀ ਹੁੰਦੀ ਪਟਿਆਲੇ, ਦੁੱਖ ਨਿਵਾਰਨ ਸਾਹਿਬ ਪਟਿਆਲਾ, ਉੱਥੇ ਗਏ ਨੇ। ਹਾਂ, ਕਿਵੇਂ ਚੱਲ ਰਹੀ ਪੜ੍ਹਾਈ ਤੁਹਾਡੀ? ਵਧੀਆ ਚੱਲੀ ਜਾਂਦੀ? ਕਿਹੜੀ ਕਲਾਸ ਚ ਪੜ੍ਹਦੇ?
ਦਸਵੀਂ।
ਦਸਵੀਂ ਚ? ਅੱਛਾ, ਤੂੰ ਕਿਵੇਂ ਆ?
ਸੱਤਵੀਂ ਚ।
ਸੱਤਵੀਂ ਚ। ਤੂੰ ਵੀ?
ਅੱਠਵੀਂ ਚ।
ਅੱਠਵੀਂ ਚ। ਦਸਵੀਂ ਕਿੱਥੇ ਆ ਤੂੰ? ਕੌਰੀ। ਤੂੰ ਵੱਡਾ ਇਹਨਾਂ ਨਾਲ ਫਿਰ ਹੈਂ? ਅੱਛਾ, ਚੱਲ ਵਧੀਆ, ਪੜ੍ਹਿਆ ਕਰੋ ਦੱਬ ਕੇ ਹਨਾ, ਹਨਾ। ਦਮਾਲਾ ਅਹ, ਕੇਸ ਰੱਖ ਲੈਣਾ ਹੈ? ਵਾਹ, ਤੁਸੀਂ ਵੀ ਰੱਖੋ ਮੇਰਾ ਕੇਸ ਹੈ ਨਾ।
ਆ ਬਾਬਾ ਦੇ ਦਵਾ।
ਹਾਂ, ਕੇਸ ਜ਼ਰੂਰੀ ਆ, ਆਪਣੀ ਸ਼ਾਨ ਆ ਕੇਸ। ਪੱਗ ਆ ਜਿਹੜੀ, ਪੱਗ ਆ, ਸਰਦਾਰੀ ਆ ਵਾਲਾ ਪੱਗ ਨਾਲ ਹਨਾ। ਉਹ ਵਾਲਾ ਟੋਪੀ ਵਾਲਾ ਕਹਿੰਦਾ ਟੋਪੀ ਲਈ ਫਿਰਦਾ ਇਹਦਾ ਮੇਰਾ। ਹੁਣ ਆਹ ਮੁੰਡੇ ਚਾਹੇ ਕੁਝ ਵੀ ਆਇਆ ਲਗਾ ਟੋਪੀ ਹੈ ਕਿਤੇ ਤੇਰੇ ਹੁਣ ਦਮਾਲਾ ਹੋਏ ਬੰਨਿਆ ਹੋਇਆ, ਦੇਖਾ ਮੁੰਡੇ ਦਮਾਲਾ ਬੰਨਿਆ ਹੈ ਹਨਾ।
ਕੌਣ ਨਾ ਆਇਆ ਕਿਹਨੂੰ ਕਹੇ ਬੰਨਿਆ ਕਰ ਤੂੰ।
ਮੈਂ ਉਹ ਹਟਾ ਤੂੰ ਕਹਿੰਦਾ ਮੇਰੀ ਪੱਗ, ਕਹਿੰਦਾ ਮੇਰੀ ਪੱਗ।
ਤੂੰ ਆਦੀ
ਨਾ ਪੱਗ ਤੂੰ ਹੋਰ ਲਿਆ ਆਪਦੀ ਅੱਡ।
ਨਹੀਂ ਬੰਨੀ ਤਾਂ ਜਾਊਗਾ ਉਹਨੂੰ, ਫਿਰ ਦੋ ਕੁ ਮਿੰਟ ਬੰਨ ਕੇ ਫਿਰ ਜੇ ਤੈ ਵੱਜੂਗੀ ਫਿਰ ਸਿੱਟ ਦੂਗਾ, ਮੈਂ ਨਹੀਂ ਮੰਨਦਾ।
ਹਾਂ।
ਫਿਰ ਖਰਾਬ ਕਰ ਦੇ ਤੂੰ ਪਈ ਰਹਿਣ ਦੇ, ਨਹੀਂ ਬੰਨਣੀ ਕਿਤੇ।
ਨਾ ਨਾ ਚੱਲ ਕੋਈ ਨਾ, ਫਿਰ ਕਿਉਂ ਨਾ ਕਰਿਆ ਦੁਬਾਰੇ ਝਾੜ ਕੇ ਉਹਨੂੰ ਫਿਰ ਬੰਨ ਲੈ, ਫਰੋਲ ਕੇ ਮਾੜਾ ਜਿਹਾ ਹਨਾ। ਹਾਂ ਬੰਨਿਆ ਕਰ ਪੱਗ, ਬੰਨਿਆ ਕਰ ਪੁੱਤ ਹਨਾ, ਸਭ ਤੋਂ ਵਧੀਆ ਪੱਗ ਜ਼ਰੂਰੀ ਨਾਲ ਤਾਂ ਠੰਡ ਤੋਂ ਬਚਾ ਕਰਦੀ ਆ। ਦੇਖ ਆ ਦੇ ਮੈਂ ਕਾਇ ਪੱਕਾ ਮਰ ਤਿੰਨ ਚਾਰ ਪਾਉਂਦੀ ਹਨਾ। ਆ ਦੇਖਾ ਕੁੜੀਆਂ ਟੋਪੀਆਂ ਲੱਗੀ, ਠੰਡ ਜ਼ਰੂਰੀ ਹੈ, ਠੰਡ ਤੋਂ ਜਿੰਨਾ ਬਚਾਓ ਰੱਖਾਂਗੇ ਉਨਾ ਚੰਗਾ ਵਾ। ਪੱਗ ਨਾਲੇ ਆਪਾਂ ਨੂੰ ਬਹੁਤ ਸਰਦਾਰੀ ਆ, ਪੱਗ ਨਾਲ ਪੁੱਤ, ਪੱਗ ਨਾਲ ਪਹਿਚਾਣ ਆਪਣੀ ਵੀ ਸਰਦਾਰ ਆ ਇਹ। ਨਹੀਂ ਅਲੱਗ ਪਤਾ ਨਹੀਂ ਕਿਹਦਾ ਜਵਾਕ ਹੈ ਹਨਾ। ਜੋ ਠੀਕ ਆ ਪੁੱਤ, ਮੈਂ ਕਿਹਾ ਚਾਚੂ ਬਣਾਈਏ ਪੁੱਤ, ਚਾਚੂ ਪੀਣੀ ਹੈ? ਚੰਗਾ ਜੀ, ਓਕੇ ਧੰਨਵਾਦ, ਜਿਉਂਦੇ ਵਸਦੇ ਭਾਈ, ਚੰਗਾ ਪੁੱਤ, ਜਿਉਂਦੇ।
ਕੋਈ ਆਇਆ ਨੇ ਡੈਡੀ ਦੇਖਣ ਜਾ ਰਿਹਾ।
ਆ ਗਏ ਪੁੱਤ, ਆ ਗਏ। ਆਉਣਾ ਬੰਦਾ। ਓਏ ਆ ਗਏ ਭਾਈ, ਆ ਗਏ ਬੱਚਿਓ, ਆ ਗਏ। ਸਤਿ ਸ੍ਰੀ ਅਕਾਲ। ਆਓ ਬੰਦ।
ਆਪ ਸਤਿ ਸ਼੍ਰੀ ਅਕਾਲ।
ਵਾਹ ਜੀ ਵਾਹ, ਫੈਨ ਆਏ ਨੇ ਸਾਡੇ, ਦੇਖੋ ਭਾਈ, ਵਾਹ ਜੀ ਵਾਹ, ਬੜੀ ਖੁਸ਼ੀ ਦੀ ਗੱਲ ਆ ਹਨਾ। ਉਹ ਠੀਕ ਆ ਪੁੱਤ, ਕਿੱਥੋਂ ਵਾਲਾ? ਉਹ ਤੇਰੇ ਸਦਕੇ ਤੇਰੇ ਇੱਧਰ ਕਿੱਥੋਂ ਪੁੱਤ? ਗੋਬਿੰਦਗੜ੍ਹ ਤੋਂ। ਵਾਹ ਜੀ। ਕੀ ਨਾਮ ਆ ਤੇਰਾ? ਸ਼ਿਮਨ। ਤੇਰਾ ਪੁੱਤ ਕੀ ਨਾਮ ਆ? ਆ ਰਾਮਨ ਤੇ ਸ਼ਿਮਨ ਸਾਡੇ ਫੈਨ ਨੇ ਭਾਈ ਇਹ ਹਨਾ, ਬਹੁਤ ਵਧੀਆ ਵੀਡੀਓ ਦੇਖਦੇ ਹੋ ਤੁਸੀਂ। ਵਾਹ ਜੀ ਵਾਹ, ਜਿਉਂਦੇ ਰਹੋ। ਆ ਜਾਓ ਪੁੱਤ, ਬਹਿ ਜਾਓ ਹੈਂ। ਹੋਰ ਕੀ ਖਾਣਾ ਪੀਣਾ? ਕੁਛ ਨਹੀਂ ਖਾਣਾ। ਵਧੀਆ ਹੁੰਦੀ ਵੀਡੀਓ ਹੈ, ਦੇਖਦੇ ਨੇ।
ਉਹ ਖੜ ਜਾ, ਤੇਰੀ ਫੋਟੋ ਖਿੱਚ ਗਿਆ।
ਆ ਖਿੱਚ ਲੈ ਫੋਟੋ ਤਾਂ। ਆ ਤੂੰ ਵੀ ਆ।
ਖੜ ਜਾ।
ਆ ਪੁੱਤ, ਉਰੇ ਆ ਬੱਲੇ, ਆ ਜਾ ਉਰੇ ਆ ਜਾ। ਇੱਧਰ ਭਾਈ, ਇਹ ਦੇਖੀ ਇੱਥੇ। ਵਾਹ ਜੀ ਵਾਹ, ਜਿਉਂਦੀਆਂ ਵਾਦੀਆਂ ਰਹੋ ਧੀਓ ਮੇਰੀਓ।
ਆਇਆ ਕੈਮਰੇ ਚੱਲ ਰਿਹਾ।
ਪਰਮਾਤਮਾ ਤੁਹਾਨੂੰ ਲੰਬੀ ਉਮਰ ਕਰੇ, ਵੱਡੇ ਅਫਸਰ ਹੋ ਤੁਸੀਂ ਪੜ੍ਹ ਲਿਖ ਕੇ।